ਇਮੀਗ੍ਰੇਸ਼ਨ ਸੈਂਟਰ ਨੂੰ ਤੇਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕਰਦਾ ਮੁੰਡਾ ਕਾਬੂ ਕਰ ਲਿਆ ਗਿਆ। ਦਰਅਸਲ ਫਰੀਦਕੋਟ ਦੇ ਕਮਿਆਣਾ ਚੌਂਕ ਦੇ ਵਿੱਚ ਇੱਕ ਇਮੀਗ੍ਰੇਸ਼ਨ ਸੈਂਟਰ ਤੇ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ, ਜਦ ਇੱਕ ਨੌਜਵਾਨ ਤੇਲ ਦੀ ਕੈਨੀ ਲੈ ਕੇ ਸੈਂਟਰ ਦੀਆਂ ਪੌੜੀਆਂ ਚੜ੍ਹ ਜਾਂਦਾ ਹੈ ਤੇ ਸੈਂਟਰ ਨੂੰ ਅੱਗ ਲਗਾ ਕੇ ਫੂਕਣ ਦੀ ਕੋਸ਼ਿਸ਼ ਕਰਦਾ ਹੈ ਤੇ ਤੇਲ ਛਿੜਕਣ ਲੱਗਦਾ ਹੈ। ਪਰ ਸੈਂਟਰ ਦੇ ਅੰਦਰ ਕੰਮ ਕਰਦੇ ਮੁਲਾਜ਼ਮਾਂ ਦੀ ਮੁਸਤੈਦੀ ਦੇ ਚੱਲਦਿਆਂ ਇਹ ਹਾਦਸਾ ਟਲ ਗਿਆ। ਤਾਂ ਭੱਜਦਾ ਨੌਜਵਾਨ, ਜਿਸ ਦਾ ਪਿੱਛਾ ਕਰਕੇ ਉਸ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਦਰਅਸਲ ਲੜਕੇ ਨੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਤੇ ਇਲਜ਼ਾਮ ਲਗਾ ਕੇ ਉਸ ਦੀ ਭੈਣ ਨੂੰ ਵਿਦੇਸ਼ ਭੇਜਣ ਦੇ ਲਈ ਸੈਂਟਰ ਮਾਲਕ ਦੇ ਵੱਲੋਂ ਉਸ ਦੀ ਓਰਿਜਨਲ ਸਰਟੀਫਿਕੇਟ ਤੇ ਡਾਕੂਮੈਂਟਸ ਲੈ ਲਏ ਗਏ, ਪਰ ਕਾਫੀ ਸਮਾਂ ਚੱਕਰ ਕਢਾਉਣ ਦੇ ਬਾਵਜੂਦ ਵੀ ਬਾਹਰ ਨਹੀਂ ਭੇਜਿਆ ਗਿਆ ਤੇ ਨਾ ਹੀ ਡਾਕੂਮੈਂਟ ਵਾਪਸ ਕੀਤੇ ਗਏ, ਇਹ ਇਲਜ਼ਾਮ ਲਗਾਇਆ ਗਿਆ, ਜਿਸ ਤੋਂ ਦੁਖੀ ਹੋ ਕੇ ਉਹ ਹੁਣ ਤੇਲ ਛਿੜਕ ਕੇ ਇੱਥੇ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੈਂਟਰ ਵਾਲਿਆਂ ਨੇ ਉਲਟਾ ਉਸ ਤੇ ਸੈਂਟਰ ਨੂੰ ਅੱਗ ਲਗਾਉਣ ਦੇ ਇਲਜ਼ਾਮ ਲਗਾ ਦਿੱਤੇ ਨੇ। ਉਸ ਦਾ ਕਹਿਣਾ, ਮੈਂ ਤਾਂ ਆਪਣੇ ਆਪ ਤੇ ਤੇਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਲਟਾ ਮੇਰੇ ਤੇ ਸੈਂਟਰ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਲਗਾ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ ਸੈਂਟਰ ਮਾਲਕ ਦਾ ਕਹਿਣਾ ਹੈ ਕਿ ਉਸ ਦੀ ਭੈਣ ਦੇ ਅਸਲੀ ਡਾਕੂਮੈਂਟ ਸਾਡੇ ਕੋਲ ਨੇ, ਪਰ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਉਹ ਖੁਦ ਕਿਸੇ ਨਾਲ ਆਵੇ ਤੇ ਕਲੀਅਰੈਂਸ ਫਾਰਮ ਸਾਈਨ ਕਰਕੇ ਆਪਣੇ ਡਾਕੂਮੈਂਟ ਲੈ ਜਾਵੇ, ਬਾਅਦ ਦੇ ਵਿੱਚ ਕੋਈ ਹੋਰ ਕਲੇਮ ਨਾ ਕਰ ਸਕੇ, ਇਸ ਦੇ ਲਈ ਅਜਿਹਾ ਕਿਹਾ ਜਾ ਰਿਹਾ ਹੈ। ਪਰ ਇਸ ਵਿਅਕਤੀ ਦੇ ਵੱਲੋਂ ਸ਼ਾਇਦ ਕੋਈ ਨਸ਼ਾ ਕੀਤਾ ਗਿਆ, ਜਿਸ ਦੇ ਚਲਦਿਆਂ ਇਹ ਤੇਲ ਦੀ ਭਰੀ ਕੈਨੀ ਲੈ ਕੇ ਇੱਥੇ ਪਹੁੰਚ ਗਿਆ ਤੇ ਸਟਾਫ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਇੱਥੇ ਇਹ ਵੀ ਕਿਹਾ ਗਿਆ ਕਿ ਉਸ ਵੱਲੋਂ ਇੱਥੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਇੱਥੇ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ।
ਮੈਂ ਇਹਨਾਂ ਦੇ ਨਾਲ ਸੁਬਾਹ ਕੇ ਪੈ ਰਿਹਾ ਹੱਥ ਮੈਂ ਕਿਹਾ ਸਰ ਵੀ ਸਾਡੀ ਦਿਹਾੜੀਦਾਰ ਨਾਲ ਮੈਂ ਦਿਹਾੜੀ ਛੱਡ ਕੇ ਆਉਣਾ, ਮੈਨੂੰ ਬਾਹਲਾ ਔਖਾ, ਤੁਸੀਂ ਸਾਡੇ ਡਾਕੂਮੈਂਟ ਦੇ ਦਿਓ। ਕੋਈ ਇਹਨਾਂ ਨੇ ਲੈਣਾ ਦੇਣੀ ਨਹੀਂ।
ਤੂੰ ਕੋਈ ਕੰਪਲੇਨ ਕੀਤੀ ਕਿਤੇ ਕੋਈ?
ਕੰਪਲੇਂਟ ਦੀ ਸਰ ਇਹਨਾਂ ਤੇ ਪਹਿਲਾਂ ਵੀ ਉਹ ਹੈਗੇ ਆ ਜੀ, ਇਹਨਾਂ ਦਾ ਕੁਛ ਨਹੀਂ ਗਾ। ਇਹਨਾਂ ਦੀ ਡੌਲੀ 1.5 ਲੱਖ 2.5 ਕਰੋੜ ਦੇ ਪੈਂਦਾ, 1.5 ਕਰੋੜ ਦੇ ਪੈਂਦਾ। ਅਸੀਂ 300 ਰੁਪਇਆ ਦਿਹਾੜੀ ਕਰਨ ਵਾਲੇ, ਅਸੀਂ ਇਹਨਾਂ ਨਾਲ ਕਿੱਥੋਂ ਨਿੱਠ ਲਾਂਗੇ ਜੀ? ਇਹਨਾਂ ਦੇ ਪਹਿਲਾਂ ਵੀ ਹੈਗੇ ਨੇ ਕਿ ਅਸੀਂ ਤਾਂ ਗਰੀਬ ਬੰਦੇ ਆ ਜੀ। ਤਾਂ ਵੀ ਇਹਨਾਂ ਦੇ ਇੰਨੇ ਕੇਸ ਆ ਜੀ, ਉਹ ਨਹੀਂ ਉਹਨਾਂ ਦੇ।
ਤੇਰਾ ਨਾਂ ਕੀ ਆ?
ਮੇਰਾ ਨਾਂ ਦਲਵੀਰ ਸਿੰਘ ਆ ਜੀ।
ਕਿੱਥੋਂ ਦਾ ਰਹਿਣ ਵਾਲਾ?
ਨਾਥਪੁਰਾ ਪਿੰਡ ਆ ਜੀ ਮੇਰਾ।
ਹਾਂ, ਇਹ ਕਿੱਥੇ ਪੈਂਦਾ?
ਨਾਥਪੁਰਾ ਪਿੰਡ ਆ ਜੀ, ਨਾਥਪੁਰਾ ਬਠਿੰਡੇ। ਇਹਨਾਂ ਦੇ ਡਾਕੂਮੈਂਟ ਸੀਗੇ ਸਾਡਾ, ਅਸੀਂ ਗਰੀਬ ਬੰਦੇ ਆ, ਠੀਕ ਆ।
ਚਲੋ।
ਇੱਕ ਮਿੰਟ ਰੁਕੀ ਮਾੜੇ।
ਮੈਡਮ ਆਪਣਾ ਮੈਡਮ ਨੂੰ ਬੁਲਾਈ ਮਾੜਾ ਜਿਹਾ। ਮੈਡਮ ਡਾਕੂਮੈਂਟ ਤੁਹਾਡੇ ਕੋਲ ਇਹਨਾਂ ਦੇ?
हाँ जी, हमारे पास है जी।
ਉਹ ਕਿਹੜੇ
ਪਹਿਲਾਂ ਇਹਦਾ ਟੈਂਪੂ ਮਰਡਰ ਦਾ ਕੇਸ ਲੱਗਿਆ
एक मिनट, कागज इसके पास इसके नहीं है, इसके बहन के है। हमने कहा बहन को बोला साइन करो, ले जाओ।
ਸਿਸਟਰ ਹੀ ਕਰਵਾਏ ਦੀ।
हाँ तो लेके तो आए बहन को।
ਉਹ ਕਾਹਦੇ ਸੰਬੰਧ ਚ
पहली बात तो केस लगा था जी इसका बहन का, एम्बेसी फाइल गई थी और तीसरे।
ਡਾਕੂਮੈਂਟ ਜਮਾ ਠੀਕ ਕਰਾਏ ਕਿ ਸੈਕਟਰ ਤੇ ਕਰਾਏ ਆ?
ਚਲੋ ਉੱਥੇ ਆਓ ਕੋਤਵਾਲੀ ਤੁਸੀਂ ਵੀ।
ਫਿਰ ਉਹਦੇ ਸੈਕਟਰ ਤੇ ਨਾਲ ਲੈ ਕੇ ਆ।
ਕੀ ਨਾਂ ਤੁਹਾਡਾ?
ਦਲਵੀਰ ਸਿੰਘ ਹੈ ਜੀ ਮੇਰਾ ਨਾਮ।
ਦਲਬੀਰ, ਕੀ ਹੋਇਆ ਮਸਲਾ ਇਹ 'ਚ, ਕੀ ਸੀ ਗੱਲ?
ਨਾਸਰ। ਇਹ ਜੀ 2.5 ਸਾਲਾਂ ਦੀ ਗੱਲ ਹੈ ਜੀ। ਇਹਨਾਂ ਨੇ ਸਾਥੋਂ ਡਾਕੂਮੈਂਟ ਲੈ ਲਏ, ਓਰੀਜਨਲ ਡਾਕੂਮੈਂਟ ਵੈਸੇ ਲੈਂਦੇ ਨਹੀਂ ਹੁੰਦੇ, ਅਸੀਂ ਪਹਿਲੀ ਵਾਰ ਸੀਗੇ ਗਰੀਬ ਬੰਦੇ ਆ, ਸਾਥੋਂ ਓਰੀਜਨਲ ਡਾਕੂਮੈਂਟ ਲੈ ਲਏ ਤੇ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਅਸੀਂ ਬਾਹਰ ਭੇਜ ਦਿਆਂਗੇ। 2.5 ਸਾਲ ਇਹਨਾਂ ਨੇ ਸਾਥੋਂ ਖਰਚਾ ਕਰਾਇਆ, ਖਰਚਾ ਕਰਾਇਆ ਜੀ। ਸਾਡੇ ਕੋਲ ਜਿਹੜੇ ਪੈਸੇ ਸੀ ਲਵਾ ਲਏ, ਅੱਜ ਸਾਡੇ ਕੋਲ ਬਸ ਕੁਛ ਨਹੀਂ। ਜੇ ਦਿਹਾੜੀ ਕਰਕੇ ਅਸੀਂ ਤੇਲ ਪਵਾ ਕੇ ਇਹਨਾਂ ਕੋਲ ਆ ਜਾਂਦੇ ਹਾਂ। ਮੈਂ ਪਹਿਲਾਂ ਵੀ ਇਹਨਾਂ ਕੋਲ ਗੇੜੇ ਮਾਰ ਕੇ ਹੱਥ ਜੋੜ ਕੇ ਜਾ ਵੜਦਾ ਸੀ, ਇਹ ਗਾਂਹ ਦੀ ਡੇਟ ਦੇ ਦਿੰਦੀ ਸੀ। ਅੱਜ ਫਿਰ ਜਦੋਂ ਮੈਂ ਹੱਥ ਜੋੜੇ ਇਹਨਾਂ ਮੂਹਰੇ, ਦੇਖੋ ਜਦੋਂ ਹੁਣ ਰੌਲਾ ਪਿਆ, ਹੁਣ ਆਫਿਸ ਦਾ ਮਾਲਕ ਆਇਆ ਜੀ। ਜਦੋਂ ਮੈਂ ਪਹਿਲਾਂ ਹੱਥ ਜੋੜੇ ਉਦੋਂ ਕੋਈ ਨਹੀਂ ਆਇਆਗਾ, ਠੀਕ ਹੈ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਮੇਰੀ ਭੈਣ ਦੇ ਡਾਕੂਮੈਂਟ ਦੇ ਦਿਓ, ਵੀ ਸਾਡੇ ਪੱਲੇ ਹੈ ਨਹੀਂ, ਜੇ ਸਾਡੇ ਕੋਲ ਪੈਸੇ ਹੋਣ ਤਾਂ ਅਸੀਂ ਤੁਹਾਨੂੰ ਪੈਸੇ ਦੇ ਦਈਏ, ਸਾਡਾ ਕੋਈ ਵੈਸੇ ਅਸੀਂ ਆਖਿਆ ਸਾਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ। ਤੇ ਇਹ ਤੋਂ ਬਾਅਦ ਇਹ ਕਿ ਸਾਨੂੰ ਉਹ ਕਰਨ ਲੱਗ ਗਿਆ ਕਿ ਤੁਸੀਂ ਗਲਤ ਬੋਲਦੇ ਹੋ। ਮੈਂ ਕਿਹਾ ਜੀ ਮੈਂ ਤੁਹਾਡੇ ਇੱਥੇ ਹੀ ਮਰੂੰਗਾ ਤੁਹਾਡਾ ਨਾਮ ਲੈ ਕੇ, ਜਦੋਂ ਤੁਸੀਂ ਐਂ ਕਰਦੇ ਹੋ ਸਾਡੇ ਨਾਲ। ਸਾਡੇ ਕੋਲ ਹੀ ਹੈ ਨਹੀਂ ਜੀ ਕੁਛ, ਜੇ ਸਾਡੇ ਕੋਲ ਹੋਵੇ ਤੁਸੀਂ ਮੇਰੇ ਸਾਰੇ ਮਾਂ ਪਿਓ ਦਾ ਖਾਤਾ ਚੈੱਕ ਕਰਾ ਸਕਦੇ ਆ। ਸਾਡੇ ਕੋਲ ਇਸ ਟਾਈਮ ਖਾਤੇ 'ਚ 15 ਰੁਪਈਏ ਆ ਜੀ। ਸਾਡੇ ਵਰਗਾ ਗਰੀਬ ਬੰਦਾ ਕਰੇ ਕੀ ਜੀ? ਇਹਨਾਂ ਕੋਲ ਡਾਕੂਮੈਂਟ ਰੱਖ ਕੇ 2.5 ਸਾਲ ਹੋ ਗਏ। ਇਹ ਕਹਿੰਦੇ ਵੀ ਅਸੀਂ ਤਾਂ ਐਂ ਦੇਵਾਂਗੇ, ਹੁਣ ਕਹਿੰਦੇ ਅਗਲੇ ਮਹੀਨੇ, ਫਿਰ ਕਹਿੰਦੇ ਅਗਲੇ ਮਹੀਨੇ, ਫਿਰ ਕਹਿ ਦਿੰਦੇ ਅਗਲੇ ਮਹੀਨੇ ਜੀ।
ਹੁਣ ਕੀ ਕੀਤਾ ਫਿਰ ਤੂੰ?
ਮੈਂ ਤਾਂ ਜੀ ਤੇਲ ਪਾ ਕੇ ਮੱਚਦਾ ਸੀਗਾ। ਹੁਣ ਇਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਤੇਲ ਪਾ ਕੇ ਮਚਾਉਂਦਾ ਸੀ, ਹੁਣ ਇਹਨਾਂ ਨੇ ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ। ਦੇਖੋ ਹੁਣ ਪ੍ਰਸ਼ਾਸਨ ਕੀ ਕਰਦਾ ਜੀ, ਕਿਉਂਕਿ ਗਰੀਬ ਇਹਨਾਂ ਤੇ ਪਹਿਲਾਂ ਹੀ ਮੁਕੱਦਮੇ ਆ ਜੀ, ਉਹਨਾਂ 'ਚ ਕੁਛ ਨਹੀਂ ਸੁਣਵਾਈ ਹੁੰਦੀ, ਇਹ ਅੱਗੇ ਆਉਂਦੇ ਨਹੀਂ ਹੈਗੇ ਗੇ। ਹਾਂ, ਜੇ ਇਹਨਾਂ ਨੂੰ ਕਾਲ ਲਾਓ ਤਾਂ ਵੀ ਇਹਨਾਂ ਨੂੰ WhatsApp ਕਾਲ ਲੱਗਦੀ, ਇਹਨਾਂ ਨੂੰ ਆਮ ਕਾਲ ਵੀ ਨਹੀਂ ਲੱਗਦੀ ਹੈਗੀ ਗੀ। ਇਹ ਇਹਨਾਂ ਦਾ ਬਿਜ਼ਨਸ ਐਡਾ ਵੱਡਾ ਗਾ ਤੇ ਬਾਹਰੋਂ ਅੰਦਰੋਂ ਬਾਹਰੋਂ ਸਾਨੂੰ ਗੱਲਾਂ ਹੀ ਪਤਾ ਲੱਗਦੀਆਂ ਉਹਨਾਂ ਵੇਖ ਕੇ। ਮੈਂ ਹੋਰ ਕਾਫੀ ਕੁਛ ਨਹੀਂ ਸਕਦਾ ਸੀ, ਮੈਂ ਇਕੱਲਾ ਮਰ ਸਕਦਾ। ਇਹਨਾਂ ਤੋਂ ਡਾਕੂਮੈਂਟ ਕਢਾਉਣੇ ਬਹੁਤ ਔਖਾ, ਕੋਈ ਨਹੀਂ ਕਢਾ ਸਕਦਾ ਜੀ।